ਹੱਦ ਤੱਕ ਜੋ ਕੁਝ ਅਸੀਂ ਦਿਲੋਂ ਕਰਨਾ ਚਾਹੁੰਦੇ ਸੀਗੇ, ਉਹ ਕਰ ਪਾਏ। ਲੋਕਾਂ ਦਾ ਬਹੁਤ ਸਹਿਯੋਗ ਰਿਹਾ, ਬਹੁਤ ਪਿਆਰ ਮਿਲਿਆ ਔਰ ਮੈਂ ਵੀ ਨੇਕ ਨੀਤੀ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਜੋ ਅੱਜ ਪਿਆਰ ਸਾਰੇ ਲੋਕਾਂ, ਸਾਰੇ ਐਸੋਸੀਏਸ਼ਨਸ ਵੱਲੋਂ ਮੈਨੂੰ ਮਿਲਿਆ ਆ, ਉਸ ਲਈ ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਰਿਣੀ ਹਾਂ। ਜਿਹੜੇ ਲੋਕ ਇੱਥੇ ਮੇਰੀ ਵਿਦਾਇਗੀ ਪਾਰਟੀ ਤੇ ਚੱਲ ਕੇ ਆਏ, ਉਹਨਾਂ ਦੇ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਔਰ ਮੈਂ ਉਹਨਾਂ ਦੇ ਇਸ ਜੈਸਚਰ ਨੂੰ ਆਪਣੀ ਜ਼ਿੰਦਗੀ 'ਚ ਹਮੇਸ਼ਾ ਯਾਦ ਰੱਖਾਂਗਾ। ਮੈਂ ਆਪਣੇ ਸੇਵਾ ਕਾਲ ਦੇ ਦੌਰਾਨ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਕਿ ਸੋਲਿਊਸ਼ਨ ਓਰੀਐਂਟਡ ਅਪਰੋਚ ਦੇ ਨਾਲ ਕੰਮ ਕੀਤਾ ਜਾਵੇ। ਜਿਹੜੇ ਵੀ ਲੋਕ ਪੁਲਿਸ ਤੱਕ ਰਜੂ ਕਰਦੇ ਆ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ, ਉਹਨਾਂ ਦੀਆਂ ਸਮੱਸਿਆਵਾਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਤਾਂ ਕਿ ਇਹ ਨਾ ਹੋਵੇ ਕਿ ਬਾਰ-ਬਾਰ ਬਾਰ-ਬਾਰ ਲੋਕਾਂ ਨੂੰ ਚੱਕਰ ਮਾਰਨੇ ਪੈਂਦੇ ਰਹਿਣ। ਔਰ ਮੈਂ ਇਹ ਸਮਝਦਾ ਹਾਂ ਕਿ ਮੇਰੀ ਇਸ ਅਪਰੋਚ ਕਰਕੇ ਲੋਕਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ ਹੈ ਔਰ ਮੈਨੂੰ ਦਿਲੋਂ ਵੀ ਇੰਨੀ ਸੰਤੁਸ਼ਟੀ ਮਿਲੀ ਹੈ ਕਿ ਅੱਜ ਜਦੋਂ ਮੈਂ ਸੇਵਾਨਿਵ੍ਰਿਤ ਹੋ ਰਿਹਾ ਹਾਂ ਔਰ ਜਦੋਂ ਕਿ ਮੈਨੂੰ ਮਹਿਕਮੇ ਵੱਲੋਂ ਵੀ ਮੇਰੀਆਂ ਸੇਵਾਵਾਂ ਦੀ ਰਿਕੋਗਨੀਸ਼ਨ ਦੇ ਵਿੱਚ ਤਰੱਕੀ ਦਿੱਤੀ ਗਈ ਆ, ਤਾਂ ਉਸ ਵੇਲੇ ਮੈਂ ਇਹ ਸਮਝਦਾ ਹਾਂ ਕਿ ਇਹ ਜਿਹੜੀ ਮੇਰੀ ਅਪਰੋਚ ਸੇਵਾ ਦੀ ਭਾਵਨਾ ਨਾਲ ਸੋਲਿਊਸ਼ਨ ਓਰੀਐਂਟਡ ਅਪਰੋਚ ਸੀਗੀ, ਉਹ ਸਾਰਥਕ ਸਾਬਤ ਹੋਈ ਆ। ਮੈਂ ਜਿਹੜੇ ਮੇਰੇ ਸਾਥੀ ਅਫਸਰ, ਪਾਰਟਿਕੂਲਰਲੀ ਐਸਐਸਪੀ ਸਾਹਿਬ ਔਰ ਹੋਰ ਸਾਰੇ ਹੈਗੇ ਨੇ, ਜਿਨ੍ਹਾਂ ਨੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਕਰਨੀ ਆ, ਉਹਨਾਂ ਨੂੰ ਵੀ ਇਹੀ ਤਾਕੀਦ ਕਰਾਂਗਾ ਕਿ ਸੋਲਿਊਸ਼ਨ ਓਰੀਐਂਟਡ ਅਪਰੋਚ ਦੇ ਨਾਲ, ਕਿਉਂਕਿ ਇਹ ਖੁਦ ਵੀ ਇਸੇ ਅਪਰੋਚ ਨਾਲ ਚੱਲਦੇ ਆ, ਲੇਕਿਨ ਜੇ ਸਾਰੀ ਪੁਲਿਸ ਇਸੇ ਪਹੁੰਚ ਨੂੰ ਲੈ ਕੇ ਕੰਮ ਕਰੇ ਸੇਵਾ ਦੀ ਭਾਵਨਾ ਨਾਲ, ਤਾਂ ਲੋਕਾਂ ਦਾ ਆਪ ਮੁਹਾਰਾ ਪਿਆਰ, ਮਾਣ, ਸਤਿਕਾਰ ਪੁਲਿਸ ਨੂੰ ਮਿਲਦਾ ਰਹੂਗਾ ਔਰ ਇਸ ਦੇ ਨਾਲ ਪੁਲਿਸ ਨੂੰ ਆਪਣੇ ਕੰਮ ਕਰਨ ਦੇ ਵਿੱਚ ਬਹੁਤ ਸਖਿਆਈ ਹੋਵੇਗੀ, ਕਿਉਂਕਿ ਕ੍ਰਾਈਮ ਕੰਟਰੋਲ ਦੇ ਵਿੱਚ ਜਿੱਥੇ ਪੁਲਿਸ ਦਾ ਹੱਥ ਹੁੰਦਾ ਹੈ, ਯੋਗਦਾਨ ਹੁੰਦਾ ਹੈ, ਉੱਥੇ ਹੀ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਸਮਾਜ ਦਾ ਯੋਗਦਾਨ ਹੁੰਦਾ ਹੈ। ਫਰੀਦਕੋਟ ਰੇਂਜ ਦੇ ਤਿੰਨ ਜ਼ਿਲ੍ਹੇ ਮੋਗਾ, ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ ਦੇ ਲੋਕਾਂ ਦਾ ਮੈਂ ਵਿਸ਼ੇਸ਼ ਤੌਰ ਤੇ ਆਭਾਰੀ ਹਾਂ, ਜਿਨ੍ਹਾਂ ਨੇ ਮੇਰੇ ਇਸ ਮੁਖਤਸਰ ਜਿਹੇ ਕਾਰਜਕਾਲ ਦੇ ਦੌਰਾਨ ਮੈਨੂੰ ਸਹਿਯੋਗ, ਸਪੋਰਟ ਕੀਤੀ ਔਰ ਮੈਨੂੰ ਇੱਕ ਸੈਟਿਸਫਾਈਂਗ ਇਨਿੰਗ ਪਲੇ ਕਰਨ ਦਾ ਮੌਕਾ ਬਖਸ਼ਿਆ। ਹੁੰਦੇ ਹੋ ਔਰ ਹਰ ਛੋਟੀ ਛੋਟੀ ਗੱਲ ਤੇ ਤੁਹਾਡੇ ਮਾਨਸਿਕਤਾ ਤੇ ਕਾਫੀ ਸਾਰਾ ਦਬਾਅ, ਤਣਾਅ ਵੀ ਰਹਿੰਦਾ ਆ। ਤੁਹਾਨੂੰ ਇਹ ਲਗਾਤਾਰ ਸੋਚ ਰਹਿੰਦੀ ਹੈ ਕਿ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਜਾਂ ਕੋਈ ਡਿਸਇਕੁਲਿਬਰੀਅਮ ਨਾ ਪੈਦਾ ਹੋਵੇ ਜਾਂ ਪੀਸ ਐਂਡ ਟ੍ਰੈਂਕੁਇਲਿਟੀ ਡਿਸਟਰਬ ਨਾ ਹੋਵੇ। ਸੋ ਲੇਕਿਨ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਸਾਡੀ ਜੋ ਕਾਬਲੀਅਤ ਹੈ ਉਸ ਦਾ ਟੈਸਟ ਹੈ। ਔਰ ਮੈਂ ਆਪਣੀ ਸੇਵਾ ਕਾਲ ਦੇ ਦੌਰਾਨ ਇਸ ਗੱਲ ਨੂੰ ਪਿੱਛੇ ਦੇਖਦੇ ਹੋਏ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਸਮਰਥਨ ਨਾਲ ਹਮੇਸ਼ਾ ਹੀ ਮੁਸ਼ਕਲ ਪਰਿਸਥਿਤੀਆਂ ਦੇ ਵਿੱਚ ਵੀ ਅਸੀਂ ਕਾਮਯਾਬੀ ਨਾਲ ਉਹਨਾਂ ਨੂੰ ਡੀਲ ਕਰਨ ਦੇ ਵਿੱਚ ਕਾਮਯਾਬ ਰਹੇ। ਔਰ ਇਸ ਸਾਰੇ ਦਾ ਸਿਹਰਾ ਜਿਹੜਾ ਹੈਗਾ, ਜਿੱਥੇ ਮੈਂ ਆਪਣੇ ਨਾਲ ਕੰਮ ਕਰਨ ਲਈ ਪੁਲਿਸ ਆਰਗੇਨਾਈਜੇਸ਼ਨ, ਪੰਜਾਬ ਪੁਲਿਸ ਬਹੁਤ ਹੀ ਲਾਸਾਨੀ ਆਰਗੇਨਾਈਜੇਸ਼ਨ ਹੈਗੀ ਆ, ਉਹਨੂੰ ਦਿੰਦਾ ਹਾਂ, ਉੱਥੇ ਨਾਲ ਲੋਕਾਂ ਦਾ ਸਹਿਯੋਗ ਵੀ ਜਿਹੜਾ ਹੈਗਾ, ਉਸ ਵਾਸਤੇ ਮੈਂ ਧੰਨਵਾਦੀ ਹਾਂ। ਸਾਡੀ ਪੁਲਿਸ ਦੀ ਟੌਪ ਲੀਡਰਸ਼ਿਪ, ਜਿਸ ਦੇ ਵਿੱਚ ਵਿਸ਼ੇਸ਼ ਕਰਕੇ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਹਮੇਸ਼ਾ ਸਾਨੂੰ ਬੜੇ ਸਪਸ਼ਟ ਦਿਸ਼ਾ ਨਿਰਦੇਸ਼ ਦਿੱਤੇ ਆ। ਕਦੇ ਵੀ ਟੌਪ ਲੈਵਲ ਤੋਂ ਕਿਸੇ ਕਿਸਮ ਦੇ ਕਮਾਂਡ ਪ੍ਰਤੀ ਕੋਈ ਕਨਫਿਊਜ਼ਨ ਨਹੀਂ ਰਿਹਾ ਔਰ ਬੜੇ ਕ੍ਰੀਏਟਿਵ, ਸਿਰਜਣਾਤਮਕ ਭਾਵਨਾ ਨਾਲ ਉਹਨਾਂ ਨੇ ਸਾਡੇ ਹਰ ਕੰਮ ਦੇ ਵਿੱਚ ਸਪੋਰਟ ਕੀਤੀ ਹੈ, ਸਾਨੂੰ ਗਾਈਡ ਕੀਤਾ ਹੈ ਔਰ ਸਾਨੂੰ ਪ੍ਰੇਰਿਤ ਕੀਤਾ ਹੈ। ਔਰ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਵੀ ਹਮੇਸ਼ਾ ਸਾਨੂੰ ਪੋਜ਼ਿਟਿਵ ਕੰਮ ਕਰਨ ਦੀ ਖੁੱਲ੍ਹ ਦਿੱਤੀ ਹੈ ਔਰ ਹਮੇਸ਼ਾ ਹੀ ਸਾਡੇ ਚੰਗੇ ਕੰਮ ਨੂੰ ਸਲਾਹਿਆ ਹੈਗਾ ਆ ਔਰ ਉਹਨਾਂ ਦੀਆਂ ਨੀਤੀਆਂ ਤੇ ਚੱਲਦੇ ਹੋਏ ਅਸੀਂ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਸਫਲ ਰਹੇ ਹਾਂ। ਅੱਜ ਜੋ ਇੱਥੇ ਇਹ ਸਾਰਾ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ, ਵੱਡੀ ਸੰਖਿਆ ਦੇ ਵਿੱਚ ਲੋਕੀ ਇਕੱਠੇ ਹੋਏ, ਉਸ ਲਈ ਮੈਂ ਫਰੀਦਕੋਟ ਸ਼ਹਿਰ ਦੇ, ਕੋਟਕਪੂਰਾ ਸ਼ਹਿਰ ਦੇ ਔਰ ਆਸ-ਪਾਸ ਦੇ ਜਿੰਨੇ ਟਾਊਨਸ ਹੈਗੇ ਨੇ, ਦੂਸਰੇ ਡਿਸਟ੍ਰਿਕਟਸ ਤੋਂ ਆਏ, ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ। ਉਹਨਾਂ ਨੂੰ ਮੇਰੇ ਵੱਲੋਂ ਦਿੱਤੀਆਂ ਗਈਆਂ, ਪ੍ਰਦਾਨ ਕੀਤੀਆਂ ਗਈਆਂ ਸੇਵਾਵਾਂ ਚੰਗੀਆਂ ਲੱਗੀਆਂ ਔਰ ਮੈਂ ਸਮਝਦਾ ਹਾਂ ਕਿ ਇਹ ਜੋ ਕੁਛ ਮੇਰੀ ਕੋਸ਼ਿਸ਼ ਸੀ, ਉਸ ਨੂੰ ਮੈਂ ਸਾਰਥਕ ਹੋਇਆ ਮੈਂ ਦੇਖ ਰਿਹਾ ਹਾਂ। ਪੁਲਿਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਕਿੰਨੀ ਗੁੱਡਵਿਲ।